ਰੋਈਆਂ, ਪੱਤਣਾਂ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਇੱਕ ਦੀਦ ਬਾਝੋਂ ਤਿਰਹਾਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ। ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਇਹ ਹੈ ਜੀ ਸਾਡਾ ਸੱਭਿਆਚਾਰ ਹੈ, ਭੈਣ ਭਰਾ ਨੂੰ ਭੁੱਲ ਸਕਦਾ ਕੋਈ? ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ, ਰੰਗਲਾ ਵੇਲਾ ਕਦੇ ਨਹੀਂ ਭੁੱਲਦਾ, ਜਿੱਥੇ ਕੀਤੀ ਸੀ ਸਰਦਾਰੀ। ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਬਾਬਲ ਤੇਰੀਆਂ ਜਾਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ। ਹੱਸਣ ਖੇਡਣ ਮਨ ਕਾ ਚਾਉ, ਇਹ ਗੁਰਬਾਣੀ 'ਚ ਲਿਖਿਆ, ਹੱਸਣਾ ਖੇਡਣਾ ਜ਼ਿੰਦਗੀ ਦੇ ਰੰਗ ਨੇ ਔਰ ਰੰਗ ਬਰੰਗੀ ਜ਼ਿੰਦਗੀ ਹੈ ਸਾਰੀ। ਇਹ ਜਿਹੜਾ ਮੋਹ ਹੁੰਦਾ ਨਾ ਆਪਣੇ ਪਰਿਵਾਰ ਦਾ, ਆਪਣੇ ਤਾਏ ਦਾ, ਚਾਚੇ ਦਾ, ਭਰਾਵਾਂ ਦਾ, ਭੈਣਾਂ ਦਾ, ਆਪਣੀਆਂ ਸਹੇਲੀਆਂ ਦਾ, ਇਹ ਮੋਹ ਜਿਹਨੇ ਹੰਢਾ ਲਿਆ ਸਮਝ ਲਓ ਉਹ ਆਪਣੀ ਜ਼ਮੀਨ ਨਾਲ ਮਿੱਟੀ ਨਾਲ ਜੁੜ ਕੇ ਰਹਿੰਦਾ ਜੀ। ਔਰ ਪੱਤਣਾਂ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਪੱਤਣਾਂ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਇੱਕ ਦੀਦ ਬਾਝੋਂ ਤਿਰਹਾਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ। ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਇਹ ਹੈ ਜੀ ਸਾਡਾ ਸੱਭਿਆਚਾਰ ਹੈ, ਭੈਣ ਭਰਾ ਨੂੰ ਭੁੱਲ ਸਕਦਾ ਕੋਈ? ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ, ਰੰਗਲਾ ਵੇਲਾ ਕਦੇ ਨਹੀਂ ਭੁੱਲਦਾ, ਜਿੱਥੇ ਕੀਤੀ ਸੀ ਸਰਦਾਰੀ। ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਬਾਬਲ ਤੇਰੀਆਂ ਜਾਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹਾਏ।